ਹਾਂਜੀ, ਗਰੁੱਪ ਵਾਲੇ ਵੀਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇੱਕ ਛੋਟੀ ਜਿਹੀ ਇਨਫੋਰਮੇਸ਼ਨ ਸ਼ੇਅਰ ਕਰਨੀ ਤੁਹਾਡੇ ਨਾਲ। ਜਿੱਦਾਂ ਜਿਹੜੇ ਬੰਦੇ ਇੰਡੀਆ ਤੋਂ ਆਉਂਦੇ ਹੈ, ਚਾਹੇ ਉਹ ਸਾਲ ਵਾਲੇ ਪੇਪਰਾਂ 'ਤੇ ਆਉਂਦੇ, ਚਾਹੇ 9 ਮਹੀਨੇ ਵਾਲੇ, ਜਿੰਨਾ ਟਾਈਮ ਉਹਨਾਂ ਦੀ ਕਿੱਟ ਨਹੀਂ ਜਮ੍ਹਾਂ ਹੁੰਦੀ, ਉਹਨਾਂ ਦਾ ਕੰਟਰੈਕਟ ਨਹੀਂ ਹੋ ਸਕਦਾ ਕੰਮ ਦਾ। ਠੀਕ ਹੈ ਜੀ। ਪਹਿਲਾਂ ਤੁਸੀਂ ਕਿੱਟ ਜਮ੍ਹਾਂ ਕਰਾਓ ਆਪਣੀ, ਜਦੋਂ ਤੁਹਾਨੂੰ ਰਿਸ਼ੀ ਬੁੱਤਾ ਮਿਲ ਜੂਗਾ, ਫਿੰਗਰਾਂ ਦੀ ਡੇਟ, ਸਾਲ ਵਾਲੇ ਬੰਦੇ, ਠੀਕ ਹੈ, ਉਹਨਾਂ ਦਾ ਕੰਟਰੈਕਟ ਹੋ ਸਕਦਾ, ਉਹ ਤੁਸੀਂ ਕੰਮ ਕਰ ਸਕਦੇ ਹੈ। ਉਹ ਤੋਂ ਬਿਨਾਂ ਤੁਸੀਂ ਪਹਿਲਾਂ ਕੰਮ ਕਰ ਸਕਦੇ ਤਾਂ 2 ਨੰਬਰ 'ਚ ਕਰ ਸਕਦੇ ਹੈ। ਠੀਕ ਹੈ ਜੀ। ਅਤੇ ਮੇਰਾ ਵੀਰ, ਉਹੀ ਬੰਦੇ ਫੋਨ ਕਰਿਆ ਕਰੋ। ਮੰਨ ਲਓ ਅਸੀਂ ਕਿਸੇ ਗਰੁੱਪ 'ਚ, ਕਿਸੇ ਵੀ ਗਰੁੱਪ ਦੇ ਵਿੱਚ ਵੀਡੀਓ ਜਾਂ ਕੋਈ ਰਿਕਾਰਡਿੰਗ ਪਾਉਂਦੇ ਹਾਂ ਵੀ ਫਲਾਣੀ ਜਗ੍ਹਾ ਕੰਮ ਹੈ ਜਾਂ ਇੱਥੇ ਬੰਦੇ ਦੀ ਲੋੜ ਹੈ, ਇੱਕ ਦੀ ਜਾਂ ਦੋ ਦੀ, ਤਾਂ ਤੁਸੀਂ ਵੀਰ ਬਣ ਕੇ ਉਹੀ ਬੰਦੇ ਸੰਪਰਕ ਕਰਿਆ ਕਰੋ ਜਿਨ੍ਹਾਂ ਕੋਲ ਘੱਟੋ ਘੱਟ ਰਿਸ਼ੀ ਬੁੱਤਾ ਹੋਵੇ, ਕਿਉਂਕਿ ਅੱਜ ਕੱਲ੍ਹ ਹਰੇਕ ਜਗ੍ਹਾ ਕੰਟਰੈਕਟ ਕਰਦੇ ਆ ਕੰਮ ਤਾਂ। ਠੀਕ ਹੈ ਜੀ। ਅਤੇ ਮੇਰਾ ਵੀਰ, ਇਹ ਗੱਲ ਦਾ ਧਿਆਨ ਰੱਖਿਆ ਕਰੋ। ਤੁਸੀਂ ਮੈਸੇਜ ਕਰ ਦਿੰਦੇ ਆ ਜਾਂ ਫੋਨ ਕਰਦੇ ਆ, ਠੀਕ ਹੈ, ਵੀ ਹਾਂਜੀ ਸਾਡੇ ਕੋਲ ਸਾਲ ਵਾਲੇ ਪੇਪਰ ਹੈ। ਮੇਰਾ ਵੀਰ, ਸਾਲ ਵਾਲੇ ਪੇਪਰ ਨਹੀਂ, ਤੁਸੀਂ ਵੀਜ਼ੇ 'ਤੇ ਕੰਮ ਨਹੀਂ ਕਰ ਸਕਦੇ। ਜਿੰਨਾ ਟਾਈਮ ਤੁਹਾਡੇ ਕੋਲ ਰਿਸ਼ੀ ਬੁੱਤਾ ਨਹੀਂ ਹੈਗਾ, ਤੁਸੀਂ ਨਹੀਂ ਕੰਟਰੈਕਟ ਕਰਵਾ ਸਕਦੇ। ਓਕੇ ਵੀਰੇ।